ਬਠਿੰਡਾ ਦੇ ਗੌਰਮਿੰਟ ਰਜਿੰਦਰਾ ਕਾਲਜ ਵਿਖੇ ਕਰਵਾਇਆ ਗਿਆ ਅੰਤਰ ਕਾਲਜ ਖੇਤਰੀ ਯੁਵਕ ਅਤੇ ਲੋਕ ਮੇਲਾ, ਜਿਸ ਦੇ ਵਿੱਚ ਬਠਿੰਡਾ ਅਤੇ ਫਰੀਦਕੋਟ ਜ਼ਿਲ੍ਹੇ ਦੇ ਕਾਲਜਾਂ ਵੱਲੋਂ ਲਿਆ ਗਿਆ ਭਾਗ ਅਤੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਵੱਲੋਂ ਕੀਤਾ ਇਸ ਦਾ ਕੀਤੀ ਇਹਦੀ ਸ਼ੁਰੂਆਤ। ਅੱਜ ਬਠਿੰਡਾ ਦੇ ਗੌਰਮਿੰਟ ਰਜਿੰਦਰਾ ਕਾਲਜ ਵਿਖੇ ਅੰਤਰ ਕਾਲਜ ਖੇਤਰੀ ਯੁਵਕ ਅਤੇ ਲੋਕ ਮੇਲੇ ਦੀ ਚਾਰ ਰੋਜ਼ਾ ਮੇਲੇ ਦੀ ਸ਼ੁਰੂਆਤ ਪੰਜਾਬ ਦੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਵੱਲੋਂ ਜੋਤ ਜਲਾ ਕੇ ਕੀਤੀ ਗਈ। ਇਸ ਦੇ ਵਿੱਚ ਵੱਖ-ਵੱਖ ਆਈਟਮਾਂ ਇਸ ਦੇ ਵਿੱਚ ਜਿਹੜੀਆਂ ਨੇ ਆਪਣਾ ਬੱਚਿਆਂ ਵੱਲੋਂ ਕਲਾਕਾਰੀ ਜਿਹੜੀ ਆਪਣੀ ਪੇਸ਼ ਕੀਤੀ ਗਈ ਅਤੇ ਇਹ ਚਾਰ ਰੋਜ਼ਾ ਮੇਲੇ ਦੇ ਵਿੱਚ ਇਸ ਦੇ ਵਿੱਚ ਬਠਿੰਡਾ ਅਤੇ ਫਰੀਦਕੋਟ ਜ਼ਿਲ੍ਹੇ ਦੇ ਕਾਲਜਾਂ ਦੇ ਵਿਦਿਆਰਥੀਆਂ ਵੱਲੋਂ ਜਿਹੜਾ ਹੈ ਭਾਗ ਲਿਆ ਗਿਆ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਸੰਬੰਧੀ ਕੀ ਕਹਿੰਦੇ ਨੇ ਗਵਰਨਮੈਂਟ ਰਜਿੰਦਰਾ ਕਾਲਜ ਦੇ ਪ੍ਰਿੰਸੀਪਲ ਜੋਤਸਨਾ ਸਿੰਗਲਾ ਅਤੇ ਪੰਜਾਬ ਦੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਇਸ ਮੇਲੇ ਨੂੰ ਲੈ ਕੇ ਕੀ ਕਹਿੰਦੇ ਹਨ। ਆਓ ਤੁਹਾਨੂੰ ਸੁਣਾਉਂਦੇ ਹਾਂ ਅਸੀਂ ਉਹਨਾਂ ਦੀ ਜ਼ੁਬਾਨੀ।
ਅ, ਮੇਰਾ ਨਾਮ ਡਾਕਟਰ ਜੋਤਸਨਾ ਹੈ, ਮੈਂ ਪ੍ਰਿੰਸੀਪਲ ਸਰਕਾਰੀ ਰਜਿੰਦਰਾ ਕਾਲਜ ਬਠਿੰਡਾ ਦੀ ਪ੍ਰਿੰਸੀਪਲ ਹਾਂ।
ਅਹ ਕੀ ਕਹਿਣਾ ਚਾਹੋਗੇ, ਅੱਜ ਦਾ ਜਿਹੜਾ ਮੇਲਾ ਹੋ ਰਿਹਾ ਹੈਗਾ, ਕਿੰਨੇ ਕੁ ਚਿਰ ਬਾਅਦ ਹੋ ਰਿਹਾ ਹੈ, ਕਿਸ ਤਰ੍ਹਾਂ?
ਇਹ ਜੀ ਅ, ਬਠਿੰਡਾ ਫਰੀਦਕੋਟ ਜ਼ੋਨ ਦਾ ਪੰਜਾਬੀ ਯੂਨੀਵਰਸਿਟੀ ਦੇ ਅੰਤਰਗਤ ਇਹ ਮੇਲਾ ਅ, ਸਰਕਾਰੀ ਰਜਿੰਦਰਾ ਕਾਲਜ ਬਠਿੰਡਾ ਦੇ ਵਿੱਚ ਲਗਭਗ ਇੱਕੀ ਸਾਲਾਂ ਬਾਅਦ ਕਰਵਾਇਆ ਜਾ ਰਿਹਾ ਹੈ ਔਰ ਇਸ ਦੇ ਵਿੱਚ ਬਠਿੰਡਾ ਫਰੀਦਕੋਟ ਜ਼ੋਨ ਦੇ ਪਚਵੰਜਾ ਕਾਲਜ ਜਿਹੜੇ ਹਨ ਔਰ ਉਸ ਦੇ ਨਾਲ ਹੀ ਕਰੀਬ ਅੱਠ ਸੌ ਦੇ ਕਰੀਬ ਵਿਦਿਆਰਥੀ ਜਿਹੜੇ ਹੈ ਉਹ ਇਹਦੇ ਵਿੱਚ ਭਾਗ ਲੈ ਰਹੇ ਹਨ।
ਅਹ ਆਪਣੇ ਕਾਲਜ ਦੀਆਂ ਕਿੰਨੀਆਂ ਕੁ ਟੀਮਾਂ ਨੇ?
ਸਾਡੇ ਵੀ ਹਰ ਆਈਟਮ ਦੇ ਵਿੱਚ ਹੀ ਹੈ ਜੀ, ਆਲਮੋਸਟ ਸਾਡੀਆਂ ਬੱਤੀ ਟੀਮਾਂ ਹੈਗੀਆਂ ਜਿਹੜੀਆਂ ਉਹ ਇਸ ਭਾਗ ਲੈ ਰਹੀਆਂ ਹਨ।
ਕਿਹੜੇ ਕਿਹੜੇ ਤੇ ਪ੍ਰੋਗਰਾਮ ਹੋਣਗੇ, ਕਿਸ ਤਰ੍ਹਾਂ?
ਇੱਥੇ ਜੀ ਗਿੱਧਾ ਹੈ, ਭੰਗੜਾ ਹੈ, ਲੁੱਡੀ ਹੈ, ਝੂਮਰ ਹੈ, ਨਾਟਕ ਹਨ, ਨੁੱਕੜ ਨਾਟਕ ਹੈ, ਭੰਡ ਹਨ ਔਰ ਸਕਿਟ ਹੈ ਔਰ ਇਸ ਦੇ ਨਾਲ ਹੀ ਸੰਗੀਤ ਦੀਆਂ ਅ, ਆਈਟਮਾਂ ਹਨ, ਕੁਇਜ਼ ਹੈ, ਵਾਦ ਵਿਵਾਦ ਪ੍ਰਤੀਯੋਗਤਾ ਹੈ, ਇਹ ਸਾਰੀਆਂ ਔਰ ਲੋਕ ਕਲਾਵਾਂ ਹਨ ਔਰ ਕੋਮਲ ਕਲਾਵਾਂ ਹਨ, ਇਹ ਸਾਰੇ ਮੁਕਾਬਲੇ ਇੱਥੇ ਕਰਵਾਏ ਜਾਣਗੇ।
ਕਿੰਨੀਆਂ ਕੁ ਸਟੇਜਾਂ ਹੋਣਗੀਆਂ, ਇੱਕ ਹੀ ਹੈ ਕਿ ਜਾਂ ਵੱਧ ਹੈ ਜੀ?
ਨਹੀਂ ਜੀ, ਇੱਥੇ ਅਸੀਂ ਪੰਜ ਸਟੇਜਾਂ ਬਣਾਈਆਂ ਹਨ, ਜਿੱਥੇ ਕਿ ਸਟੇਜ ਨੰਬਰ ਇੱਕ ਜਿਹੜੀ ਹੈ ਉਹ ਸਾਡੀ ਮੇਨ ਵੱਡੀ ਸਟੇਜ ਹੈ, ਜਿਸ ਦੇ ਉੱਪਰ ਕਿ ਭੰਗੜਾ, ਲੋਕ ਨਾਚ ਔਰ ਗਿੱਧੇ ਗਿੱਧੇ ਦੀਆਂ ਆਈਟਮਾਂ ਹੋਣਗੀਆਂ। ਉਸ ਤੋਂ ਬਾਅਦ ਦੋ ਨੰਬਰ ਸਟੇਜ ਜਿਹੜੀ ਹੈ ਉਸ ਦੇ ਉੱਪਰ ਗੀਤ ਸੰਗੀਤ ਦੀਆਂ ਉਹ ਅ, ਆਈਟਮਾਂ ਹਨ। ਤੀਜੇ ਨੰਬਰ ਸਟੇਜ ਦੇ ਉੱਪਰ ਵਾਦ ਵਿਵਾਦ ਔਰ ਕੁਇਜ਼ ਹੈ। ਚੌਥਾ ਨੰਬਰ ਸਟੇਜ ਜਿਹੜਾ ਹੈ ਉਸ ਦੇ ਵਿੱਚ ਅਸੀਂ ਲੋਕ ਕਲਾਵਾਂ ਔਰ ਕੋਮਲ ਕਲਾਵਾਂ ਕਰਵਾਈਆਂ ਜਾਣਗੀਆਂ ਔਰ ਪੰਜਵਾਂ ਸਟੇਜ ਜਿਹੜਾ ਹੈ ਉਸ ਤੇ ਭੰਡ ਔਰ ਨੁੱਕੜ ਨਾਟਕ ਕਰਵਾਏ ਜਾਣਗੇ।
ਜਿਹੜੀਆਂ ਪੋਜੀਸ਼ਨਾਂ ਲੈ ਕੇ ਜਾਣਗੇ ਬੱਚੇ, ਉਹ ਅੱਜ ਹੀ ਡਿਕਲੇਅਰ ਕੀਤੇ ਜਾਣਗੇ ਕਿ
ਨਹੀਂ ਜੀ, ਯੂਨੀਵਰਸਿਟੀ ਨੇ ਐਤਕੀ ਵਾਰੀ ਨਿਯਮ ਬਦਲਿਆ ਹੈ ਕਿ ਜਿਹੜੀਆਂ ਵੀ ਪੋਜੀਸ਼ਨਾਂ ਹਨ ਉਹ ਮੇਲੇ ਦੇ ਅਖੀਰਲੇ ਦਿਨ ਪੰਦਰਾਂ ਤਰੀਕ ਨੂੰ ਜਿਹੜਾ ਹੈ ਉਹ ਅਨਾਉਂਸ ਕੀਤੀਆਂ ਜਾਣਗੀਆਂ।
ਅ, ਆਮ ਲੋਕਾਂ ਦੇ ਵੀ ਇੱਥੇ ਐਂਟਰੀ ਹੈਗੀ ਨਹੀਂ?
ਬਿਲਕੁਲ ਜੀ, ਸਾਰੇ ਅਸੀਂ ਸ਼ਹਿਰ ਨਿਵਾਸੀਆਂ ਨੂੰ ਖੁੱਲ੍ਹਾ ਸੱਦਾ ਦਿੰਦੇ ਹਾਂ ਕਿ ਉਹ ਆਉਣ ਔਰ ਇਸ ਮੇਲੇ ਦਾ ਆਨੰਦ ਮਾਣਨ, ਕਿਉਂਕਿ ਇਸ ਦੇ ਵਿੱਚ ਕੋਈ ਐਂਟਰੀ ਫੀਸ ਨਹੀਂ ਹੈ। ਅ, ਸਾਰੇ ਸ਼ਹਿਰ ਨਿਵਾਸੀ ਜਿਹੜੇ ਹਨ, ਇਸ ਮੇਲੇ ਦੇ ਵਿੱਚ ਆਉਣ ਦੇ ਲਈ ਅਸੀਂ ਉਹਨਾਂ ਨੂੰ ਸੱਦਾ ਦਿੰਦੇ ਹਾਂ।
ਕਿੰਨੇ ਦਿਨਾਂ ਦਾ ਮੇਲਾ ਜੀ?
ਚਾਰ ਦਿਨ ਦਾ ਮੇਲਾ ਹੈ ਜੀ ਅਸੀਂ।
ਅ, ਕਿਆ ਵਜੇ ਤੋਂ ਕਿਆ ਵਜੇ ਤੱਕ?
ਸਵੇਰ ਅਸੀਂ ਦਸ ਕੁ ਵਜੇ ਸ਼ੁਰੂ ਕਰਕੇ ਜੀ ਤੇ ਖਤਮ ਹੋਣ ਦਾ ਤਾਂ ਹੁਣ ਕਹਿ ਨਹੀਂ ਸਕਦੀ ਹਾਂ ਕਿ ਕਿੰਨੇ ਵਜੇ ਤੱਕ ਚੱਲੇਗਾ, ਪਰ ਹੈ ਉਮੀਦ ਹੈ ਛੇ ਸੱਤ ਵਜੇ ਤੱਕ ਇਹ ਚੱਲੇਗਾ।
ਮਿਨਿਸਟਰ ਸਾਹਿਬ ਵੀ ਆਏ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ?
ਅ, ਅਸੀਂ ਜੀ ਬਹੁਤ ਬਹੁਤ ਧੰਨਵਾਦੀ ਹਾਂ ਅ, ਮਾਨਯੋਗ ਕੈਬਨਿਟ ਮਿਨਿਸਟਰ ਗੁਰਮੀਤ ਸਿੰਘ ਖੁੱਡੀਆਂ ਜੀ ਦੇ, ਜਿਨ੍ਹਾਂ ਨੇ ਕਿ ਆਪਣੇ ਰੁਝੇਵਿਆਂ ਦੇ ਵਿੱਚੋਂ ਸਮਾਂ ਕੱਢ ਕੇ ਔਰ ਸਾਡੇ ਵਿਸ਼- ਅ, ਵਿਦਿਆਰਥੀਆਂ ਨੂੰ ਜਿਹੜੇ ਇਸ ਯੁਵਕ ਮੇਲੇ ਵਿੱਚ ਭਾਗ ਲੈ ਰਹੇ ਹਨ, ਉਹਨਾਂ ਨੂੰ ਆਪਣਾ ਆਸ਼ੀਰਵਾਦ ਦੇਣਾ ਕਬੂਲਿਆ। ਔਰ ਇਹਨਾਂ ਦੇ ਆਸ਼ੀਰਵਾਦ ਸਦਕਾ ਹੀ ਅਸੀਂ ਉਮੀਦ ਕਰਦੇ ਹਾਂ ਕਿ ਇਹ ਮੇਲਾ ਜਿਹੜਾ ਹੈ ਅ, ਚਾਰੋਂ ਦੇ ਚਾਰੋਂ ਦਿਨ ਬੜਾ ਸਫਲਤਾਪੂਰਵਕ ਨੇਪਰੇ ਚੜ੍ਹੇਗਾ।
ਸਰ, ਅੱਜ ਯੁਵਕ ਮੇਲੇ ਤੇ ਆਏ ਹੋ ਰਜਿੰਦਰਾ ਕਾਲਜ 'ਚ, ਕੀ ਕਹਿਣਾ ਚਾਹੁੰਦੇ?
ਨਹੀਂ, ਭੇਜਦੀ ਪਈ ਨਹੀਂ, ਉਹ ਕੁਝ ਹੋਰ ਬਹੁਤ ਸਾਰੀ ਕਹਿੰਦੇ।
ਅ, ਅੱਜ ਰਜਿੰਦਰਾ ਕਾਲਜ ਜੋ ਸਾਡੇ ਮਾਲਵੇ ਦਾ ਬਹੁਤ ਮਸ਼ਹੂਰ, ਉੱਨੀ ਸੌ ਚਾਲੀ ਵਿੱਚ ਇਹ ਹੋਂਦ ਵਿੱਚ ਆਇਆ, ਅੱਜ ਪਚਾਸੀ ਵਰਿਆਂ ਦੇ ਕਰੀਬ ਹੋ ਗਿਆ ਹੈ।
ਹੈਲੋ
ਸੋ ਅ, ਇੱਥੇ ਜਿਹੜਾ ਵੀਹ ਸਾਲਾਂ ਬਾਅਦ ਇਹ ਯੁਵਕ ਮੇਲਾ, ਖੇਤਰੀ ਯੁਵਕ ਮੇਲਾ ਕੀਤਾ ਜਾ ਰਿਹਾ ਹੈ। ਅ, ਖੁਸ਼ੀ ਵਾਲੀ ਗੱਲ ਹੈ। ਮੈਨੂੰ ਪ੍ਰਿੰਸੀਪਲ ਸਾਹਿਬ, ਸਾਰੇ ਸਟਾਫ ਨੇ, ਵਿਦਿਆਰਥੀਆਂ ਨੇ ਸੱਦਾ ਦਿੱਤਾ ਸੀ, ਮੈਨੂੰ ਇੱਥੇ ਆਉਣ ਦਾ ਮੌਕਾ ਮਿਲਿਆ। ਅ, ਜਿੱਥੇ ਅਸੀਂ ਅ, ਚੰਗੀ ਐਜੂਕੇਸ਼ਨ ਲੈਂਦੇ ਆ, ਉੱਥੇ ਕੁਛ ਹਰ ਇੱਕ ਇਨਸਾਨ 'ਚ ਵਿਦਿਆਰਥੀ ਰੂਪ ਵਿੱਚ ਕੋਈ ਪ੍ਰਤਿਭਾ ਵੀ ਹੁੰਦੀ ਹੈ, ਉਹਨੂੰ ਦਿਖਾਉਣ ਦਾ ਮੌਕਾ ਕਿਸੇ ਕਿਸੇ ਨੂੰ ਮਿਲ ਜਾਂਦਾ ਹੈ ਤੇ ਹਿੰਮਤ ਹੁੰਦੀ ਹੈ। ਉਹਦੇ ਨਾਲ ਜਿੱਥੇ ਲੋਕਾਂ ਲਈ ਵੀ ਇੱਕ ਸੇਧ ਬਣਦਾ ਹੈ ਔਰ ਸਾਡੀ ਜਿਹੜੀ ਅ, ਜ਼ਿੰਦਗੀ ਦੀ ਇੱਕ ਅ, ਜਿਹੜਾ ਅਹਿਮ ਅੰਗ ਹੈ, ਸਾਡਾ ਸੱਭਿਆਚਾਰ ਹੈ, ਉਹਨੂੰ ਵੀ ਸੰਭਾਲ ਕੇ ਰੱਖਣਾ।
ਜਿਵੇਂ ਇਹ ਲੰਮੇ ਸਮੇਂ ਤੋਂ ਇੱਥੇ ਹੋ ਰਿਹਾ ਜੀ, ਵੀਹ ਸਾਲਾਂ ਬਾਅਦ ਤਕਰੀਬਨ ਹੋਇਆ, ਤੇ ਕਿੰਨਾ ਕੁ ਸਹਾਈ ਹੁੰਦਾ ਜੀ ਵਿਦਿਆਰਥੀਆਂ ਵਾਸਤੇ, ਨੌਜਵਾਨਾਂ ਲਈ?
ਅ, ਬਹੁਤ, ਕਿਉਂਕਿ ਜਿਹੜੇ ਵਿਦਿਆਰਥੀ ਅੱਜ ਇਹਦੇ ਵਿੱਚ ਹਿੱਸਾ ਲੈ ਰਹੇ ਆ, ਉਹਨਾਂ ਦੀ ਤਾਂ ਅ, ਇੱਕ ਹਿੰਮਤ ਤੇ ਵੱਖਰੀ ਗੱਲ ਹੈ। ਉਸ ਤੋਂ ਬਾਅਦ ਜਿਹੜੇ ਇਹਦੇ 'ਚ ਨਹੀਂ ਲੈ ਰਹੇ, ਉਹ ਵੀ ਜਦੋਂ ਇਹਨੂੰ ਦੇਖਦੇ ਆ ਤੇ ਉਹ ਸਮਝਦੇ ਆ ਵੀ ਕਿਤੇ ਇਹ ਮੇਲਾ ਫੇਰ ਆਉਂਦਾ ਤਾਂ ਉਹਦੇ ਵਿੱਚ ਮੈਂ ਵੀ ਹੁੰਦਾ ਜਾਂ ਹੋਵਾਂ, ਉਸ ਲਈ ਉਹ ਸੋਚਦਾ ਤੇ ਅ, ਕਾਫੀ ਸਹਾਈ, ਜਿਹਦੇ ਵਿੱਚ ਅਸੀਂ ਆਪਦੀ ਅ, ਅ, ਜਿਹੜੀ ਨਿੱਤ ਦੀ ਜ਼ਿੰਦਗੀ ਹੈ ਜਾਂ ਅਸੀਂ ਸਫਲ ਬਣਨ ਵਾਸਤੇ ਪੜ੍ਹਾਈ ਵੀ ਕਰਦੇ ਆ, ਉਹ ਤੋਂ ਇਲਾਵਾ ਅਸੀਂ ਇਹ ਵੀ ਸੋਚਦੇ ਆ ਕਿ ਇਹਨੂੰ ਥੋੜ੍ਹਾ ਜਿਹਾ ਰੰਗੀਨ ਵੀ ਬਣਾਓ।